ਟਾਲੀ ਇੱਥਾ ਮਿਲਣੇ ਦਾ ਵਾਅਦਾ ਉਹਨੇ ਕੀਤਾ ਸੀ ਟਾਲੀ ਭਾਈ ਇਹ ਸ਼ੀਸ਼ਮ ਦਾ ਦਰਖਤ ਜੇ ਹੁੰਦਾ ਟਾਲੀ ਇੱਥਾ ਮਿਲਣੇ ਦਾ ਵਾਅਦਾ ਉਹਨੇ ਕੀਤਾ ਸੀ ਟਾਲੀ ਜਿੱਥੇ ਦਸੀ ਸਾਸੂ ਉੱਥੇ ਤੇ ਖਜੂਰ ਹੈ ਅਜੇ ਇੱਕ ਮਿਸਰਾ ਰਹਿੰਦਾ ਟਾਲੀ ਇੱਥਾ ਮਿਲਣੇ ਦਾ ਵਾਅਦਾ ਉਹਨੇ ਕੀਤਾ ਸੀ ਟਾਲੀ ਜਿੱਥੇ ਦਸੀ ਸਾਸੂ ਉੱਥੇ ਤੇ ਖਜੂਰ ਹੈ ਇਹਦੇ ਵਿੱਚ ਤੁਸੀਂ ਦੱਸੋ ਮੇਰਾ ਕੀ ਕਸੂਰ ਹੈ ਲੱਸੀ ਔਰ ਚਾਹ ਲੱਸੀ ਚਾਹ ਨੂੰ ਕਹਿੰਦੀ ਏ ਕਿ ਮੈਂ ਸੋਹਣੀ ਮੈਂ ਗੋਰੀ ਗੋਰੀ ਮੈਂ ਸੋਹਣੀ ਮੈਂ ਗੋਰੀ ਗੋਰੀ ਤੂੰ ਕਾਲੀ ਕਲਵੱਟੀ ਮੈਂ ਨੀਂਦਰ ਦਾ ਸੁਖ ਸਨਿਓੜਾ ਤੂੰ ਜਗਰਾਤੇ ਪੱਟੀ ਤੇ ਜਿਸ ਵੇਲੇ ਮੈਂ ਚਾਹੀ ਚਾਹੀ छन्ने अंदर छलका मेरी लिशका कौन संभाले डलका रंग मेरा भी मखन बरगा रूप मेरा भी सुचा दूध मलाई मां प्यो मेरे मेरा असला उच्चा जेड़ा जेनू रिड़कन बैठे उस दे वारी जावा वो छींटे उड़ते हैं ना ਜਿਹੜਾ ਮੈਨੂੰ ਡਿੜਕਣ ਬੈਠੇ ਉਸ ਦੇ ਵਾਰੀ ਜਾਵਾ ਖੜਕੇ ਢੋਲ ਮਧਾਣੀ ਵਾਲਾ ਮੈਂ ਵਿੱਚ ਭੰਗੜੇ ਪਾਵਾਂ ਮੈਂ ਲੋਕਾਂ ਦੀ ਸਿਹਤ ਬਣਾਵਾ ਤੂੰ ਪਈ ਸਿਹਤ ਬਗਾਣੇ ਉਹ ਮੈਂ ਪਈ ਠੰਡ ਕਲਜੇ ਪਾਵਾਂ ਤੂੰ ਪਈ ਸੀਨੇ ਸਾੜੇ ਚਾਹ ਕਹਿੰਦੀ ਪੈ ਗਈ ਨਹੀਂ ਮਾਈ ਬੱਗੋ ਬਗਾ ਸਫੇਦ ਕੋ ਕਹਤੇ ਪੈ ਗਈ ਐਨੀ ਮਾਈ ਬਗੋ ਮੇਰੇ ਮਗਰ ਤਗਾਣੇ ਮੇਰੀਆਂ ਸੁੜਕੀਆਂ ਪਰਦੇ ਜਿਹੜੇ ਇੰਟੈਲੈਕਚੁਅਲ ਡਰਿੰਕ ਹੈ ਨਾ ਮੇਰੀਆਂ ਸੁੜਕੀਆਂ ਪਰਦੇ ਜਿਹੜੇ ਉਹੋ ਲੋਕ ਸਿਆਣੇ ਮੇਰਾ ਹੁਸਨ ਪਛਾਣਨ ਜਿਹੜੇ ਦਿਲ ਮੇ ਉਨ੍ਹਾਂ ਦੇ ਠੱਗਾ ਮੇਰਾ ਰੰਗ ਕਲਿਖਣ ਉਤੇ ਲੈਲਾ ਵਰਗੀ ਲੱਗਾ ਮੇਰਾ ਰੰਗ ਕਲਿਖਣ ਉਤੇ ਲੈਲਾ ਵਰਗੀ ਲੱਗਾ ਪਿੰਡੇ ਦੀ ਮੈਂ ਪੀੜ ਗਮਾਵਾਂ ਜਣੋਂ ਥਕੇਵੇਂ ਭੋਰਾ ਠਰਿਆ ਹੋਇਆ ਜੁੱਸਿਆਂ ਨੂੰ ਮੈਂ ਮਿੱਠੀਆਂ ਕਰਾਂ ਟਕੋਰਾ ਤੇ ਤੂੰ ਇਹ ਖੰਗ ਸੁਕਾਮ ਤੇ ਨਦਲਾ ਕੀ ਮੈਂ ਗਿੰਗਿੜ ਦੱਸਾਂ ਹਾਂਜੀ ਮੇਰੇ ਨਿੱਗੇ ਕੋਟੂ ਤਾਰਨ ਚੜੀਆਂ ਹੋਈਆਂ ਕਸਾਂ ਤੇ ਕੱਜੀ ਰੋ ਤੂੰ ਕੁਝੇ ਅੰਦਰ ਤੈਨੂੰ ਕੀ ਤਕਲੀਫਾਂ ਜੇ ਮੈਂ ਸੋਹਣੀਆਂ ਮੇਜ਼ਾਂ ਉੱਤੇ ਰੱਖਾਂ ਪਈ ਤਸ਼ਰੀਫਾਂ ਜੇ ਮੈਂ ਸੋਹਣੀਆਂ ਮੇਜ਼ਾਂ ਉੱਤੇ ਰੱਖਾਂ ਪਈ ਤਸ਼ਰੀਫਾਂ ਲਸੇ ਨੂੰ ਕਹਿੰਦੀ ਏ ਆਪਣੀ ਜ਼ਾਤ ਕੁੜੀ ਤਨ ਹੋਵੇ ਤੇਰੀ ਜ਼ਾਤ ਤੋਂ ਕੜਬਾਹਟ ਹੈ अपनी जात कुड़ितण होवे मिश्री नाल न लड़िए, अपनी जात कुड़ितण होवे मिश्री नाल न लड़िए नहीं कलमूए कहड़ीए ततिए पैड़ीए नखरे सड़ीए ना कोई सीरत ना कोई सूरत मुंह कोई ना मथा तू ते इंजे जापवे जीव कर जिन पहाड़ों लखा ਤੇ ਮੈਨੂੰ ਪੁੱਛ ਹਕੀਕਤ ਆਪਣੀ ਬਣੀ ਫਿਰੇ ਤੂੰ ਰਾਣੀ ਸ਼ੂ ਸ਼ੂ ਕਰਦਾ ਹੋ ਕੇ ਭਰਦਾ ਕੋੜਾ ਤੱਤਾ ਪਾਣੀ ਤੇ ਪੁਗਤ ਰਹੇ ਦੀ ਦੁਸ਼ਮਨ ਬਹਿਰਨ ਕੀ ਤੇਰੀ ਪਲਿਆਈ ਬੰਨਿਆਂ ਦੀ ਤੂੰ ਚਰਬੀ ਖੋ ਰਹੇ ਨਾਲ ਕਰੇ ਵਢਿਆਈ ਤੇਰਾ ਚੋਇਆ ਕਤਰਾ ਤੇਰਾ ਚੋਇਆ ਟੈ ਕੇ ਜਿਹੜੇ ਕੱਪੜੇ ਨੂੰ ਤਰਕਾਵੇ ਸਾਲਮ ਗਾਚੀ ਸਾਬਣ ਖੁਰ ਜਾਏ ਦਾਗ ਨਾ ਉਸਤਾ ਜਾਵੇ ਚਾ ਕਹਿੰਦੀ ਮੇਰੇ ਸਿਰ ਤੂੰ ਭਾਂਡੇ ਭੰਨੇ ਮੇਰੇ ਤੇ ਇਲਜ਼ਾਮ ਲਗਾਏ ਮੇਰੇ ਸਿਰ ਤੂੰ ਭਾਂਡੇ ਭੰਨੇ ਲੈ ਹੁਣ ਮੇਰੀ ਵਾਰੀ ਤੇਰੀਆਂ ਵੀ ਕਰ ਤੂੰ ਤਾਂ ਜਾਣੇ ਵਸਦੀ ਦੁਨੀਆ ਸਾਰੀ ਤੈਨੂੰ ਪੀਣੇ ਲਈ ਜੇ ਕੋਈ ਭਾਂਡੇ ਦੇ ਵਿੱਚ ਪਾਵੇ ਠੰਡਾ ਹੋਇਆ ਭਾਂਡਾ ਨਾਲੇ ਮੁਸ਼ਕ ਨ ਉਸ ਦੀ ਜਾਵੇ ਤੈਨੂੰ ਮੁੱਢ ਕਦੀਮ ਤੋਂ ਵਗੀਆਂ ਰੱਬ ਦੀਆਂ ਇਹ ਮਾਰਾਂ ਤੇਰੇ ਕੋਲੋਂ ਖਟੀਆਂ ਲੋਕਾਂ ਖਟੀਆਂ ਜਈਆਂ ਡਕਾੜਾਂ ਤੇ ਮੇਰਾ ਘੁੱਟ ਭਰੇ ਤੇ ਅੜੀਏ ਜਈ ਉਡਾਰੀ ਮਾਰੇ ਇਨਸਪੀਰੇਸ਼ਨ ਮੇਰਾ ਘੁੱਟ ਭਰੇ ਤੇ ਅੜੀਏ ਜਈ ਉਡਾਰੀ ਮਾਰੇ ਅੱਗੇ ਲੰਘ ਜਾਏ ਸੋਚ ਦਾ ਪੰਛੀ ਪਿੱਛੇ ਰਹਿ ਜਣ ਤਾਰੇ ਤੇ ਮੈਨੂੰ ਪੀ ਕੇ ਸ਼ਾਇਰ ਕਰਦੇ ਗੱਲਾਂ ਸੁਚੀਆਂ ਖਰੀਆਂ ਮੈਂ ਤੇ ਖਿਆਲ ਦੀ ਡੋਰੀ ਉੱਤੇ ਨਿਤ ਨਚਾਵਾਂ ਪਰੀਆਂ ਤੇ ਮੈਂ ਕੀ ਜਾਣਾਂ ਤੇਰੀਆਂ ਬੜਕਾਂ ਮੈਂ ਕੀ ਸਮਝਾਂ ਤੈਨੂੰ ਦੁੱਧ ਕਰੇ ਇਨਸਾਫ ਤੇ ਮਨਜ਼ੂਰ ਏ ਬੀਬੀ ਮੈਨੂੰ ਦੁੱਧ ਕਹਿੰਦਾ ਇੱਥੇ ਮੈਂ ਕੀ ਬੋਲਾਂ ਕੁੜੀਓ ਇੱਥੇ ਮੈਂ ਕੀ ਬੋਲਾਂ ਕੁੜੀਓ ਮਸਲਾ ਡਾਡਾ ਔਖਾ ਤੇ ਗੁੰਝਲ ਜਿਹੜਾ ਪਾਇਆ ਜੇ ਨਹੀਂ ਖੁੱਲਣਾ ਇਹਦਾ ਸੌਖਾ ਕਰਦਾ ਜੀਏ ਹੁਣ ਤੇ ਚਾ ਵੀ ਇਹ ਵੀ ਚੰਗੀ ਲੱਗੇ ਕਰਦਾ ਜੀਏ ਹੁਣ ਤੇ ਚਾਹ ਵੀ ਇਹ ਦੋ ਤਹਿਜ਼ੀਬਾਂ ਦਾ ਜੇ ਮੁਕਾਬਲਾ ਕਰਦਾ ਜੀਏ ਹੁਣ ਤੇ ਚਾਹ ਵੀ ਇਹ ਵੀ ਚੰਗੀ ਲੱਗੇ ਤੇ ਲੱਸੀ ਮੇਰੀ ਜੰਮੀ ਜਾਈ ਪੁੱਤਰਾਂ ਨਾਲੋਂ ਅੱਗੇ ਦੋਵੇਂ ਮੇਰੀ ਪਤ ਤੈ ਇੱਜ਼ਤ ਕਰਾਮ ਕਿੰਜ ਨਖੇੜਾ ਸੇੜ ਲਿਆ ਜੇ ਜੁੱਗੋਂ ਵਖਰਾਏ ਕੀ ਤੂੰ ਸਾ ਬਖੇੜਾ ਕਿਨੂ ਅੱਜ ਸਿਆਣੀ ਆਖਾਂ ਕਿਨੂ ਆਖਾਂ ਚੱਲੀ ਦੋਮਾਂ ਪਾਸੇ ਰਿਸ਼ਤਾ ਮੇਰਾ ਮੈਨੂੰ ਖੇਚ ਦਵੱਲੀ ਦੋਮਾਂ ਪਾਸੇ ਰਿਸ਼ਤਾ ਮੇਰਾ ਮੈਨੂੰ ਖੇਚ ਦਵੱਲੀ ਤੇ ਸੱਕੀ ਜਈ ਮਤਰਈ ਹੁੰਦੀ ਚੰਗੇ ਹੋਣ ਜੇ ਮਾਪੇ ਵਾ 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 ਮੇਰਾ ਵੋਟੇ ਦੋਮਾਂ ਮੱਲੇ ਨਿਬੜ ਲਾ ਤੁਸੀਂ ਆਪੇ ਚਾਹ ਕਹਿੰਦੀ ਮੈਂ ਤੇ ਨਿਬੜ ਲਾਂਗੀ ਇਹਨੂੰ ਚਾਚਾ ਕਲਮ ਕੱਲੀ ਤੇ ਸ਼ੁਕਰ ਖੁਦਾ ਦਾ ਮੈਂ ਨਾ ਹੋਈ ਇਹ ਦੇ ਵਰਗੀ ਚੱਲੀ ਸ਼ਹਿਰਾਂ ਵਿੱਚ ਨਹੀਂ ਇਹਨੂੰ ਕੋਈ ਕਿਧਰੇ ਵੀ ਮੂੰ ਲਾਂਦਾ ਹਰ ਕੋਈ ਮੇਰੀਆਂ ਸਿਫਤਾਂ ਕਰਦਾ ਸਦਕੇ ਹੋ ਹੋ ਜਾਂਦਾ ਅਖੀਰ ਤੇ ਲੱਸੀ ਵਾਈਂਡ ਅਪ ਕਰਦੀਏ ਕਹਿੰਦੀ ਸੰਭੀ ਰੌਣੀ ਚੈਨਕ ਬੇਗਮ ਸੰਭੀ ਤੋਂ ਨਹੀਂ ਚੈਨਕ ਬੇਗਮ ਤੇ ਠੱਪੀ ਰੱਖ ਵਡਿਆਈਆਂ ਮੈਂ ਕੀ ਦੱਸਾਂ ਕਰ ਕਰ ਜਿਹੜੀਆਂ ਤੁੱਧ ਚਵਾਤੀਆਂ ਲਾਈਆਂ ਔਰ ਇਹ ਮਰਕਜ਼ੀ ਸ਼ਹਿਰ ਹੈ ਕਰ ਕਰ ਜਿਹੜੀਆਂ ਤੁੱਧ ਚਵਾਤੀਆਂ ਲਾਈਆਂ ਗੱਲਾਂ ਕਰਦੀ ਥੱਕਦੀ ਨਹੀਂ ਤੂੰ ਜੀਬ ਨੂੰ ਲਾਣੀ ਤਾਲਾ ਖੰਡ ਵੀ ਕੌੜੀ ਕੀਤੀ ਜਾਂ ਤੇ ਦੁੱਧ ਵੀ ਕੀਤਾ ਹੀ ਕਾਲਾ ਵਾ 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 ਖੰਡ ਵੀ ਕੌੜੀ ਕੀਤੀ ਆ ਇਹ ਪੋਲਿਊਸ਼ਨ ਹੈ ਪੋਲਿਊਟ ਹੋ ਗਈ ہماری ਤਹਿਜ਼ੀਬ ਖੰਡ ਵੀ ਕੌੜੀ ਕੀਤੀ ਜਾਂ ਤੇ ਦੁੱਧ ਵੀ ਕੀ ਤੋਈ ਕਾਲਾ ਬਹੁਤੀ ਬੁੜਬੁੜਨਾ ਕਰ ਬੀਬੀ ਨਾ ਕਰ ਡੱਤਕਾ ਤੇਰੇ ਜਿਹੀ ਕੁਛ ਅਜੀ ਕੋਜੀ ਮੇਰੇ ਨਾਲ ਮੁਤਕਾ ਤੇ ਮੇਰੀ ਚੌਧਰ ਚਾਰ ਚੁਫੇਰੇ ਤੇਰੀ ਮੰਤਾ ਥੋੜੀ ਮੈਂ ਦੇਸਾਂ ਦੀ ਸੂਬੇ ਰਾਣੀ ਤੂੰ ਪਰਦੇਸਨ ਛੋਰੀ ਮੈਂ ਦੇਸ